ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕੁਝ ਅਹਿਮ ਮੁੱਦਿਆਂ ਦੇ ਬਾਰੇ। ਅਕਾਲੀ ਏਕਤਾ ਨੂੰ, ਅਕਾਲੀ ਦਲ ਦਾ ਜਿਹੜਾ ਬਿਖਰਾਅ ਹੋਇਆ ਉਹਨੂੰ ਲੈ ਕੇ ਸਿੰਘ ਸਾਹਿਬਾਨ ਨੇ ਇੱਕ ਮੀਟਿੰਗ ਜਿਹੜੀ ਆ ਪੰਜ ਸਿੰਘ ਸਾਹਿਬਾਨ ਦੀ ਤੀਹ ਅਗਸਤ ਨੂੰ ਸੱਦੀ ਹੈ। ਜਿਉਂ ਮੀਟਿੰਗ ਉਹਦੇ ਸੱਦ ਲਈ ਹੈ, ਪਰ ਅਕਾਲੀ ਦਲ ਦੇ ਵਿੱਚ ਜਿਹੜਾ ਟੁੱਟ ਭੱਜ ਆ ਹੋਰ ਤੇਜ਼ ਹੋ ਗਈ ਹੈ ਤੇ ਲੱਗਦਾ ਨਹੀਂਗਾ ਕਿ ਉਸ ਮੀਟਿੰਗ ਦੇ ਵਿੱਚੋਂ ਵੀ ਕੋਈ ਨਤੀਜਾ ਨਿਕਲੇ। ਮਾਮਲੇ ਜਿਹੜੇ ਉਲਝਦੇ ਜਾ ਰਹੇ ਆ। ਇੱਕ ਮਾਮਲਾ ਇਹ ਵੀ ਹੈ, ਪੰਜਾਬ ਸਰਕਾਰ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਆ, ਉਹਨਾਂ ਕਿਹਾ ਵੀ ਅਸੀਂ ਬੇਅਦਬੀ ਦੇ ਮਾਮਲਿਆਂ ਦਾ ਬੜਾ ਜਲਦੀ ਉਹਨਾਂ ਦਾ ਨਿਪਟਾਰਾ ਕਰ ਦਿਆਂਗੇ, ਸਜ਼ਾਵਾਂ ਦੇਵਾਂਗੇ। ਤੇ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਦੋ ਮਹੀਨਿਆਂ 'ਚ ਅਸੀਂ ਹੱਲ ਕਰ ਦੇਵਾਂਗੇ, ਲਗਭਗ ਢਾਈ ਸਾਲ ਹੋਣ ਲੱਗੇ, ਉਹ ਨਹੀਂ ਹੱਲ ਹੋਇਆ। ਤੇ ਪਹਿਲਾ ਮਸਲਾ ਜਿਹੜਾ ਅਕਾਲੀ ਦਲ ਜਿਹੜੀ ਹੈ ਤੀਹ ਨੂੰ ਸਿੰਘ ਸਾਹਿਬਾਨ ਦੀ ਮੀਟਿੰਗ ਹੈ, ਉਹਦੇ 'ਚ ਕੋਈ ਹੱਲ ਨਿਕਲੇਗਾ ਜੇ ਮਾਮਲਾ ਹੋਰ ਉਲਝੇਗਾ? ਕੁਝ ਧਿਰਾਂ ਦਾ ਵਿਚਾਰ ਹੈ ਕਿ ਸੁਖਬੀਰ ਬਾਦਲ ਹੁਣਾਂ ਨੂੰ ਜਿਹੜਾ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਲਾਂਭੇ ਹੋ ਜਾਣਾ ਚਾਹੀਦਾ, ਸ਼ਾਇਦ ਉਹਦੇ ਨਾਲ ਹੀ ਕੋਈ ਹੱਲ ਨਿਕਲ ਆਵੇ। ਜਾਂ ਇਹ ਕਿਹਾ ਜਾਂਦਾ ਵੀ ਜੇ ਹੁਣ ਲਾਂਭੇ ਹੋ ਜਾਣਗੇ ਫਿਰ ਉਹਨਾਂ ਨੂੰ ਮੌਕਾ ਮਿਲ ਜਾਏਗਾ ਵੀ ਵਾਪਸ ਉਹਨਾਂ ਨੂੰ ਲੈਣ ਦੀਆਂ ਕੋਸ਼ਿਸ਼ਾਂ ਹੋਣਗੀਆਂ। ਸੋ ਇਸ ਤਰੀਕੇ ਦੇ ਮਸਲੇ ਨੇ ਤੇ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਹ ਲਗਾਤਾਰ ਉਹਨਾਂ ਦੇ ਉੱਪਰ ਹਮਲੇ ਕਰ ਰਹੇ ਆ, ਬੇਅਦਬੀ ਨੂੰ ਲੈ ਕੇ, ਡੇਰਾ ਸਿਰਸਾ ਨੂੰ ਲੈ ਕੇ, ਕਈ ਹੋਰ ਮਸਲਿਆਂ ਨੂੰ ਲੈ ਕੇ, ਸੁਮੇਧ ਸਿੰਘ ਸੈਣੀ ਨੂੰ, ਕਈ ਤਰ੍ਹਾਂ ਦੇ ਮਤਲਬ ਜੇ ਗੱਲਾਂ ਨਾਲ ਜਿਹੜਾ ਬਾਜ਼ਾਰ ਗਰਮ ਹੈ, ਕਈ ਤਰ੍ਹਾਂ ਦੇ ਕਿਆਫੇ ਲਾਏ ਜਾ ਰਹੇ ਆ। ਜੰਡੂ ਸਾਹਿਬ, ਇਹ ਸਾਰੇ ਸਮੱਸਿਆ ਦੇ ਉੱਪਰ, ਸਾਰੇ ਮਸਲੇ ਦੇ ਉੱਪਰ ਤੁਹਾਡਾ ਕੀ ਕਹਿਣਾ, ਤੁਸੀਂ ਕਿਵੇਂ ਸਮਝਦੇ ਆ? ਕਿਉਂਕਿ ਪੰਜਾਬ ਨੂੰ ਇੱਕ ਤਕੜੀ ਖੇਤਰੀ ਪਾਰਟੀ ਦੀ ਲੋੜ ਹੈ। ਕੀ ਅਕਾਲੀ ਦਲ ਜਿਹੜਾ ਇਸ ਜਿਹੜੀ ਅਕਾਲੀ ਲੀਡਰਸ਼ਿਪ ਹੈ ਉਹ ਇਹਨਾਂ ਲੋਕਾਂ ਦੀਆਂ ਜਿਹੜੀਆਂ ਆਸ਼ਾਵਾਂ ਨੇ, ਜਿਹੜੀਆਂ ਲੋਕ ਪ੍ਰਗਟ ਕਰਦੇ ਵਾਰ-ਵਾਰ, ਉਹਨਾਂ ਤੇ ਜਾਂ ਬੁੱਧੀਜੀਵੀ ਵੀ ਕਿਤੇ ਕਿਤੇ ਕਰਦੇ ਆ, ਉਹਨਾਂ ਤੇ ਪੂਰਾ ਉਤਰਨ ਦਾ ਯਤਨ ਕਰ ਸਕਦੀ ਹੈ?
ਦੇਖੋ, ਉਤਰਨ ਦਾ ਤਾਂ ਉਤਰ ਚੁੱਕੀ ਹੈ, ਲੋਕਾਂ ਦੇ ਮਨਾਂ 'ਚ ਉਤਰ ਚੁੱਕੀ ਹੈ ਇੱਕ ਵਾਰੀ ਤਾਂ। ਜੰਮੂ ਜੀ, ਗੱਲ ਇਹ ਹੈ, ਉਹ ਜਿਹੜੀ ਨਵੇਂ ਸਿਰੇ ਤੋਂ ਲੋਕਾਂ ਦੇ ਮਨਾਂ 'ਚ ਬਣਦੀ ਹੈ ਨਹੀਂ ਬਣਦੀ ਹੈ ਤਾਂ ਅਜੇ ਲੰਮਾ ਸਮਾਂ ਲੱਗੇਗਾ, ਇਹ ਲੰਮਾ ਪਤਾ ਦੱਸੇਗਾ ਸਮਾਂ। ਪਰ ਇਹ ਜ਼ਰੂਰ ਹੈਗਾ ਕਿ ਪਿਛਲੇ ਜਿੰਨੇ ਵੀ ਉੱਨੀ ਸੌ ਵੀਹ ਸੌ ਸਤਾਰਾਂ ਤੋਂ ਬਾਅਦ ਲਗਾਤਾਰ ਅਕਾਲੀ ਦਲ ਨੂੰ ਲੋਕਾਂ ਨੇ ਨਕਾਰਿਆ ਹੀ ਹੈ। ਇਹਦਾ ਵੋਟ ਜਿਹੜਾ ਬੈਂਕ ਹੈ ਲਗਾਤਾਰ ਘਟਿਆ ਹੈਗਾ ਔਰ ਘਟਦਾ ਘਟਦਾ ਹੁਣ ਅਲਟੀਮੇਟਲੀ ਇਸ ਵਾਰ ਇਹਨਾਂ ਨੂੰ ਇੱਕ ਹੀ ਸੀਟ ਜਿਹੜੀ ਹੈ ਲੋਕ ਸਭਾ 'ਚ ਮਿਲੀ ਹੈ ਤੇ ਦਸ ਸੀਟਾਂ ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਜਿਹੜੀਆਂ ਕਿ ਪਹਿਲਾਂ ਕਦੀ ਨਹੀਂ ਸੀ ਹੋਈਆਂ। ਖੇਤਰੀ ਪਾਰਟੀ ਬਣਨ ਦੀ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਤਾਂ ਅਜੇ ਉਹ ਆਪਣੇ ਆਪ ਨੂੰ ਹੀ ਬਚਾਉਣ ਦੀ ਆਰ 'ਚ ਲੱਗੇ ਹੋਏ ਹੈ, ਕਿਉਂਕਿ ਜਿਸ ਢੰਗ ਦੀ ਅਕਾਲੀ ਦਲ 'ਚ ਬਗਾਵਤ ਹੋਈ ਹੈ, ਜਿਸ ਢੰਗ ਨਾਲ ਜਿਹੜੇ ਆਗੂ ਬਾਹਰ ਗਏ ਹੈ, ਉਹਨਾਂ ਨੇ ਵੱਖਰੇ ਤੌਰ ਤੇ ਆਪਣਾ ਸੈਟਅਪ ਬਣਾਉਣ ਦਾ ਯਤਨ ਕੀਤਾ ਔਰ ਸੁਖਬੀਰ ਬਾਦਲ ਨੇ ਆਪਣਾ ਵੱਖਰਾ ਸੈਟਅਪ ਬਣਾਉਣ ਦਾ ਯਤਨ ਕੀਤਾ। ਸੁਖਬੀਰ ਬਾਦਲ ਲਗਾਤਾਰ ਇੱਕ ਪਾਸੇ ਤਾਂ ਉਹਨਾਂ ਨੇ ਅਕਾਲ ਤਖਤ ਤੇ ਆਪਣਾ ਸਪਸ਼ਟੀਕਰਨ ਦਿੱਤਾ ਪਰ ਦੂਸਰੇ ਪਾਸੇ ਉਹ ਲਗਾਤਾਰ ਇਹ ਕਰ ਰਹੇ ਹੈ ਕਿ ਆਪਣੇ ਪਾਰਟੀ ਢਾਂਚੇ ਨੂੰ ਨਵੇਂ ਸਿਰੇ ਤੋਂ ਗਠਿਤ ਕਰਨ ਦੇ ਲਈ ਹਰ ਦਿਨ ਉਹ ਨਵੀਂ ਤੋਂ ਨਵੀਂ ਕੋਸ਼ਿਸ਼ ਕਰ ਰਹੇ ਆ।
ਹਾਂ, ਨਵੀਆਂ ਨਵੀਆਂ ਕਮੇਟੀਆਂ ਬਣਾਈ ਜਾ ਰਹੇ ਆ ਆਪਦੀਆਂ,
ਜਿੱਥੇ ਉਹਨਾਂ ਨੇ ਜਿਹੜੀਆਂ ਉਹਨਾਂ ਨੇ ਜਦੋਂ ਸ਼ਿਕਾਇਤ ਉੱਤੇ ਸਪਸ਼ਟੀਕਰਨ ਦਿੱਤਾ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਪਹਿਲਾ ਕੰਮ ਕੀਤਾ ਉਹ ਉਹਨਾਂ ਨੇ ਕੋਰ ਕਮੇਟੀ ਭੰਗ ਕਰਤੀ। ਫਿਰ ਜਦੋਂ ਸਿੰਘ ਸਾਹਿਬਾਨ ਨੇ ਉਹ ਚਿੱਠੀਆਂ ਜਾਰੀ ਕੀਤੀਆਂ, ਉਸ ਦਿਨ ਕੋਰ ਕਮੇਟੀ ਨਵੀਂ ਬਣਾਤੀ। ਫਿਰ ਉਹਨਾਂ ਨੇ ਕੋਰ ਕਮੇਟੀ ਤੋਂ ਅੱਗੇ ਵੱਧ ਕੇ ਜਿਹੜੀਆਂ ਆਪਣਾ ਪ੍ਰੋਗਰਾਮ ਉਲੀਕ ਲਿਆ ਕਿ ਪੰਦਰਾਂ ਅਗਸਤ ਨੂੰ ਜਿਹੜੀ ਆ ਈਸੜੂ 'ਚ ਉਹਨਾਂ ਨੇ ਕਾਨਫਰੰਸ, ਸਿਆਸੀ ਕਾਨਫਰੰਸ ਕਰਨੀ ਹੈ। ਫਿਰ ਉਹਨਾਂ ਨੇ ਵੀਹ ਅਗਸਤ ਨੂੰ ਲੌਂਗੋਵਾਲ 'ਚ ਜਿਹੜੀ ਆਪਣੀ ਕਾਨਫਰੰਸ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਕਰਨੀ ਹੈ। ਫਿਰ ਨਵੰਬਰ 'ਚ ਉਹਨਾਂ ਨੇ ਤਿੰਨ ਰੋਜ਼ਾ ਜਿਹੜਾ ਆਪਣਾ ਡੈਲੀਗੇਟ ਜਨਰਲ ਇਜਲਾਸ ਹੈ ਉਹ ਬੁਲਾਇਆ ਹੋਇਆ, ਜਿਹਦੇ 'ਚ ਉਹਨਾਂ ਨੇ ਭਵਿੱਖ ਦੀ ਰੂਪ ਰੇਖਾ ਤੈਅ ਕਰਨੀ ਹੈ।
ਉਹ ਸੱਦ ਲਿਆ।
ਆਮ ਤੌਰ ਤੇ ਪਿਛਲੇ ਸਮਿਆਂ 'ਚ ਇਹ ਹੁੰਦਾ ਸੀ ਕਿ ਜਦੋਂ ਤੁਸੀਂ ਅਕਾਲ ਤਖਤ ਦੇ ਉੱਤੇ ਜਾ ਕੇ ਪੇਸ਼ ਹੋਏ ਹੋ, ਉੱਥੇ ਸਾਰਾ ਕੁਝ ਆਪਣੀ ਝੋਲੀ ਪਾ ਲਿਆ, ਤਾਂ ਉਨੀ ਦੇਰ ਉਹਨਾਂ ਚੀਜ਼ਾਂ ਦੀ ਇੰਤਜ਼ਾਰ ਕੀਤੀ ਜਾਂਦੀ ਸੀ ਜਦੋਂ ਪਹਿਲਾਂ ਹੁੰਦਾ ਰਿਹਾ ਕਿ ਉਹ ਫੈਸਲਾ ਆ ਲਵੇ ਫੇਰ ਅੱਗੇ ਵਧਾਂਗੇ। ਪਰ ਜਿਸ ਢੰਗ ਨਾਲ ਇਹਨਾਂ ਨੇ ਅੱਗੇ ਵਧੇ ਆ, ਦੂਸਰੇ ਪਾਸੇ ਜਿਹੜੇ ਦੂਸਰਾ ਧੜਾ ਉਹਨਾਂ ਨੇ ਆਪਣੀ ਪ੍ਰੈਜ਼ੀਡੀਅਮ ਬਣਾ ਲਈ ਹੈ ਔਰ ਆਪਣਾ ਕਨਵੀਨਰ ਥਾਪ ਲਿਆ। ਸੋ ਇਸ ਕਰਕੇ ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਪੂਰੀ ਤਰ੍ਹਾਂ ਦੋ ਫਾੜ ਹੋ ਚੁੱਕਾ ਹੈ। ਔਰ ਦੂਸਰਾ ਜਿਹੜਾ ਸਿੰਘ ਸਾਹਿਬਾਨ ਦੀ ਤੁਸੀਂ ਗੱਲ ਕੀਤੀ ਹੈ, ਸਿੰਘ ਸਾਹਿਬਾਨ ਦਾ ਜਿਹੜਾ ਮਾਮਲਾ ਹੈਗਾ ਉਹ ਤੀਹ ਅਗਸਤ ਨੂੰ ਉਹਨਾਂ ਨੇ ਆਪਣੀ ਮੀਟਿੰਗ ਕਰਨੀ ਆ, ਉਹਦੇ ਵਿੱਚ ਫੈਸਲਾ ਕਰਨਾ ਹੈ। ਆਮ ਤੌਰ ਤੇ ਏਡੀ ਪਹਿਲਾਂ ਇੰਨਾ ਦੂਰ ਮੀਟਿੰਗ ਜਾ ਕੇ ਕਰਨ ਦਾ ਜਿਹੜਾ ਮਤਲਬ ਹੈ, ਉਹਦੇ ਤੋਂ ਕੁਛ ਨਾ ਕੁਛ ਲੱਗਦਾ ਹੈ ਕਿ ਇਹ ਕਿਉਂ ਇੰਨੀ ਦੂਰ ਮੀਟਿੰਗ ਕੀਤੀ ਗਈ। ਇਹ ਪਹਿਲਾਂ ਵੀ ਹੋ ਸਕਦੀ ਸੀ, ਜਿਸ ਢੰਗ ਨਾਲ ਦੋਵੇਂ ਧੜੇ ਆਪੋ ਆਪਣੀ ਜ਼ੋਰ ਅਜ਼ਮਾਈ ਕਰਨ ਤੇ ਲੱਗੇ ਹੋਏ ਆ। ਜਿਸ ਤਰ੍ਹਾਂ ਕੱਲ੍ਹ ਜਿਹੜਾ ਅਕਾਲੀ ਸੁਧਾਰ ਲਹਿਰ ਦੇ ਨਾਂ ਨਾਲ ਜਿਹੜਾ ਬਾਗੀ ਧੜਾ ਆਪਣੇ ਆਪ ਨੂੰ ਅੱਗੇ ਵਧਾ ਰਿਹਾ, ਉਹ ਸਾਰੇ ਜਿਹੜੇ ਤੇਰਾਂ ਮੈਂਬਰੀ ਵਫਦ ਸੀ ਉਹਨਾਂ ਦਾ, ਉਹਨਾਂ ਦਰਬਾਰ ਸਾਹਿਬ ਮੱਥਾ ਟੇਕਿਆ, ਉੱਥੋਂ ਸੰਗਤਾਂ ਨੂੰ ਅਪੀਲ ਕੀਤੀ ਕਿ ਸਾਨੂੰ ਤੁਸੀਂ ਵੀ ਸੁਝਾਅ ਭੇਜੋ ਕਿ ਅਕਾਲੀ ਦਲ ਦੇ ਵਿੱਚ ਸੁਧਾਰ ਦੇ ਲਈ ਕੀ ਕਰਨਾ ਚਾਹੀਦਾ। ਹੁਣ ਅਕਾਲੀ ਦਲ ਕਿਹੜਾ? ਕੀ ਅਕਾਲੀ ਦਲ ਸੁਖਬੀਰ ਦੀ ਅਗਵਾਈ ਵਾਲਾ? ਕੀ ਅਕਾਲੀ ਦਲ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਚਲਾ ਰਿਹਾ ਉਹ ਅਕਾਲੀ ਦਲ ਹੈ? ਔਰ ਉਸ ਤੋਂ ਇਲਾਵਾ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਵੀ ਹੈ। ਉਸ ਤੋਂ ਇਲਾਵਾ ਗਰਮ ਖਿਆਲ ਜਿਹੜੇ ਸਿਆਸਤ ਵਾਲੇ ਲੋਕ ਹੈ ਉਹ ਵੀ ਨਵੀਂ ਪਾਰਟੀ ਬਣਾਉਣ ਦੀ ਗੱਲ ਕਰਦੇ ਆ। ਜਦੋਂ ਪਹਿਲਾਂ ਸਿੰਘ ਸਾਹਿਬਾਨ ਦੇ ਕੋਲੇ ਮਾਮਲੇ ਜਾਂਦੇ ਸੀ ਤਾਂ ਪ੍ਰੋਫੈਸਰ ਮਨਜੀਤ ਸਿੰਘ ਜਦੋਂ ਜਥੇਦਾਰ ਸੀ, ਉਦੋਂ ਵੀ ਇੱਕ ਵਾਰੀ ਇਹ ਗੱਲ ਆਈ ਸੀ ਕਿ ਸਾਰੇ ਅਕਾਲੀ ਦਲਾਂ 'ਚ ਏਕਤਾ ਹੋਣੀ ਚਾਹੀਦੀ, ਪਰ ਉਹ ਸਾਰੀ ਜਿਹੜੀ ਏਕਤਾ ਉਹਨੂੰ ਪੰਥਕ ਏਕਤਾ ਦੇ ਥੱਲੇ ਲਿਆਂਦਾ ਜਾਂਦਾ। ਕੀ ਹੁਣ ਇਹ ਸਾਰੇ ਜਿਹੜੇ ਗਰੁੱਪ ਬਣੇ ਹੋਏ ਆ, ਇਹਨਾਂ ਵਿੱਚੋਂ ਪੰਥਕ ਕਿਹੜਾ, ਪਹਿਲਾਂ ਤਾਂ ਇਹ ਡਿਸਾਈਡ ਹੋਊਗਾ ਕਿ ਜਿਹੜੇ ਸਿੰਘ ਸਾਹਿਬਾਨ ਆ ਉਹ ਅਕਾਲੀ ਏਕਤਾ ਤੇ ਫੈਸਲਾ ਦੇਣਗੇ ਜਾਂ ਪੰਥਕ ਏਕਤਾ ਤੇ ਫੈਸਲਾ ਦੇਣਗੇ। ਕੀ ਜੇ ਪੰਥਕ ਏਕਤਾ ਤੇ ਫੈਸਲਾ ਦੇਣਗੇ ਤਾਂ ਇਹ ਸਾਰੇ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਤੇ ਇਹ ਦੋਵੇਂ ਧੜੇ, ਤਾਂ ਹੋਰ ਜੇ ਕੋਈ ਛੋਟਾ ਮੋਟਾ ਹੋਰ ਧੜਾ ਹੈਗਾ ਜਾਂ ਗਰੁੱਪ ਹੈਗਾ ਅਕਾਲੀਆਂ ਦਾ ਸੰਗਠਨ ਹੈਗਾ, ਕੀ ਉਹ ਸਾਰੇ ਇਸ ਗੱਲ ਲਈ ਤਿਆਰ ਹੋ ਜਾਣਗੇ? ਇੱਕ ਗੱਲ ਤਾਂ ਇਹ। ਦੂਸਰਾ ਜੰਮੂ ਜੀ, ਅਸੀਂ ਦੇਖਿਆ ਹੈ ਕਿ ਪਿਛਲੇ ਸਮੇਂ 'ਚ ਇਹ ਜਿਹੜੇ ਮਾਮਲੇ ਹੈਗੇ ਆ ਉਹ ਰਾਜਨੀਤੀ ਨਾਲ ਹੀ ਤੈਅ ਹੁੰਦੇ ਆ। ਜਦੋਂ ਸਿਆਸਤ ਚੱਲਦੀ ਹੈ ਸਿਆਸਤ ਨਾਲ ਹੀ ਤੈਅ ਹੁੰਦੇ ਆ। ਜੇ ਇੱਕ ਰਹਿਣਾ ਹੁੰਦਾ ਤਾਂ ਫਿਰ ਇਹ ਦੋਨੋਂ ਧੜੇ ਅਲੱਗ-ਅਲੱਗ ਕਿਉਂ ਹੁੰਦੇ? ਹੁਣ ਇਹ ਸਿੰਘ ਸਾਹਿਬਾਨ ਤੇ ਨਿਰਭਰ ਹੋਏਗਾ ਕਿ ਉਹ ਪੰਥਕ ਏਕਤਾ ਦੀ ਗੱਲ ਕਰਨਗੇ ਜਾਂ ਅਕਾਲੀ ਜਿਹੜੇ ਦੋ ਧੜੇ ਬਣੇ ਆ, ਇੱਕ ਬਾਗੀ ਧੜਾ, ਇੱਕ ਸੁਖਬੀਰ ਬਾਦਲ ਦੀ ਅਗਵਾਈ ਵਾਲਾ ਧੜਾ, ਕਿ ਇਹਨਾਂ ਦੀ ਏਕਤਾ ਦੀ ਗੱਲ ਕਰਨਗੇ।
ਹਾਂਜੀ।
ਇਸ ਗੱਲ ਤੋਂ ਬੜਾ ਸਪਸ਼ਟ ਹੈ ਕਿ ਇਹ ਮਾਮਲਾ ਇੰਨਾ ਗੁੰਝਲਦਾਰ ਹੈ ਜਿਹਦੇ ਵਿੱਚ ਜਿਹੜੇ ਵੀ ਉਹਨਾਂ ਨੇ ਸਪਸ਼ਟੀਕਰਨ ਦਿੱਤੇ ਹੈ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੇ ਦਿੱਤਾ, ਚਾਹੇ ਉਹਨਾਂ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਉਹਨਾਂ ਨੇ ਦਿੱਤਾ, ਦੋਨਾਂ ਦੇ ਜਿਹੜੇ ਪੱਤਰ ਹੈ ਜਨਤਕ ਕੀਤੇ ਗਏ ਹੈ ਸਿੰਘ ਸਾਹਿਬਾਨ ਵੱਲੋਂ, ਉਹ ਪੱਤਰ ਇਸ ਗੱਲ ਦੀ ਗਰੰਟੀ ਕਰਦੇ ਹੈ, ਇਹ ਦਿਖਾਉਂਦੇ ਹੈ ਕਿ ਕਿਸੇ ਨੇ ਵੀ ਆਪਣੇ ਤੇ ਜ਼ਿੰਮੇਵਾਰੀ ਤਾਂ ਨਹੀਂ ਲਈ। ਜਿਹੜੇ ਸੁਖਬੀਰ ਬਾਦਲ ਵਾਲਾ ਪੱਤਰ ਹੈ ਉਹਦੇ ਚ ਉਹਨਾਂ ਨੇ ਸਾਰਾ ਜੋ ਕੋਈ parkash singh badal ਹੋਣਾ ਨੇ ਚਿੱਠੀ ਲਿਖੀ ਸੀ ਉਸ ਸਮੇਂ ਅਕਾਲ ਤਖਤ ਨੂੰ ਦੋ ਹਜ਼ਾਰ ਪੰਦਰਾਂ ਸੋਲਾਂ ਚ ਉਸ ਦਾ ਜ਼ਿਕਰ ਕੀਤਾ। ਆਪ ਤਾਂ ਅਖੀਰ ਤੇ ਉਹਨਾਂ ਨੇ ਸਿਰਫ ਇੱਕੋ ਹੀ ਲਾਈਨ ਪਾਈ ਹੈ ਕਿ ਜੋ ਵੀ ਗੁਨਾਹ ਹੋਏ, ਜੋ ਵੀ ਗਲਤੀਆਂ ਹੋਈਆਂ, ਉਹ ਸਾਰੀਆਂ ਮੈਂ ਆਪਣੀ ਝੋਲੀ ਪਾਉਣਾ। ਹੁਣ ਉਸ ਤੇ ਵੀ ਸਵਾਲ ਹੈ ਕਿ ਗਲਤੀਆਂ ਤਾਂ ਜਿਹੜੀਆਂ ਉਹ ਵੱਖਰੀ ਗੱਲ ਹੈ, ਜੇ ਗੁਨਾਹ ਕੀਤੇ ਤੇ ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਹੈ। ਸੋ ਇਸ ਤੇ ਵੀ ਸਵਾਲ ਉੱਠ ਰਿਹਾ ਕਿ ਜੇ ਗਲਤੀਆਂ ਤਾਂ ਉਹ ਜਾਂ ਕਮੀਆਂ ਉਹ ਵੱਖਰੀ ਗੱਲ ਹੈ, ਤੁਸੀਂ ਝੋਲੀ ਪਾਈਆਂ, ਪਰ ਜੇ ਗੁਨਾਹ ਕੀਤਾ ਤੇ ਉਹਦੀ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਸ ਕਰਕੇ ਇਸ ਚੀਜ਼ ਦਾ ਨਿਪਟਾਰਾ ਸਿੰਘ ਸਾਹਿਬਾਨ ਕਿਸ ਤਰ੍ਹਾਂ ਕਰਨਗੇ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਜੰਮੂ ਜੀ, ਹੁਣ ਜਿਹੜਾ ਦੌਰ ਹੈ ਉਹਦੇ 'ਚ ਜਿਸ ਢੰਗ ਦੇ ਨਾਲ ਜਿਹੜੀ ਸਿੱਖ ਸੰਸਥਾਵਾਂ ਦਾ ਵਕਾਰ ਡਿੱਗਿਆ ਪਿਛਲੇ ਸਮੇਂ 'ਚ, ਜਾਂ ਚਾਹੇ ਉਹ ਅਕਾਲ ਤਖਤ ਹੈ ਚਾਹੇ ਉਹ ਸ਼੍ਰੋਮਣੀ ਕਮੇਟੀ ਹੈ, ਤਾਂ ਕੀ ਉਹਨਾਂ ਵੱਲੋਂ ਕੀਤੇ ਗਏ ਕੋਈ ਹੁਕਮਨਾਮੇ ਦੀ ਮਾਨਤਾ ਉਸ ਤਰ੍ਹਾਂ ਹੋਏਗੀ ਜਾਂ ਸਿੱਖ ਸਮਾਜ ਉਸ ਨੂੰ ਉਸ ਤਰ੍ਹਾਂ ਮੰਨੇਗਾ, ਇਹ ਸਾਰੀ ਹੁਣ ਦੇਖਣ ਵਾਲੀ ਗੱਲ ਹੈ ਜੀ।
ਇੱਕ ਇੱਕ ਗੱਲ ਜੰਡੂ ਸਾਹਿਬ, ਜਿਹੜੇ ਸਿੰਘ ਸਾਹਿਬਾਨ ਨੇ ਉਹ ਜਿਹੜੇ ਅਕਾਲੀ ਦਲ ਨੇ ਗੁਨਾਹ ਕੀਤੇ ਆ ਉਹਨਾਂ ਦੀ ਤਹਿ ਤੱਕ ਪਹੁੰਚਣਗੇ, ਉਹਦੀ ਤਹਿਕੀਕਾਤ ਕਰਨਗੇ?
ਇਹ ਤਾਂ ਹੁਣ ਦੇਖੋ ਉਹਨਾਂ ਤੇ ਨਿਰਭਰ ਹੈ ਨਾ ਕਿ ਜਿਹੜੇ ਜੱਜ ਹੈਗੇ ਇਸ ਵੇਲੇ ਕਿ ਉਹ ਉਹਦੇ ਤੱਕ ਜਾਂਦੇ ਨਹੀਂ ਜਾਂਦੇ। ਉਹਨਾਂ ਨੇ ਜਿਹੜੇ ਜਿਨ੍ਹਾਂ ਤੋਂ ਸਪਸ਼ਟੀਕਰਨ ਮੰਗਿਆ, ਉਹਨਾਂ ਨੇ ਜਿਹੜੇ ਸਪਸ਼ਟੀਕਰਨ ਦਿੱਤੇ ਦੋਵਾਂ ਧਿਰਾਂ ਨੇ, ਉਹ ਦੋਨਾਂ ਜਿਹੜੇ ਸਪਸ਼ਟੀਕਰਨ ਹੈ ਉਹਨਾਂ 'ਚ ਜਿਹੜੇ ਦੋਨੋਂ ਬੰਦਿਆਂ ਨੇ ਉਸ ਸਮੇਂ ਉਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾਂ ਉਹਨਾਂ ਨੇ ਪਸ਼ਚਾਤਾਪ ਕੀਤਾ ਜਾਂ ਉਹਨਾਂ ਨੇ ਕੋਈ ਮਾਫੀ ਮੰਗੀ, ਉਹ ਸਾਰਾ ਕੁਝ ਜਿਹੜਾ ਹੈ ਉਹ ਬੰਦੇ ਸੰਸਾਰ ਤੇ ਨਹੀਂ ਹੈ। ਹੁਣ ਇਹ ਦੋਨਾਂ ਬੰਦਿਆਂ ਨੇ ਜਿਨ੍ਹਾਂ ਨੇ ਸਪਸ਼ਟੀਕਰਨ ਦਿੱਤਾ ਹੈ, ਇਹ ਹੁਣ ਸਪਸ਼ਟੀਕਰਨ ਨੂੰ ਸਿੰਘ ਸਾਹਿਬਾਨ ਮੰਨ ਲੈਂਦੇ ਆ, ਜਾਂ ਜਿਹੜੀ ਹੈ ਜਿਸ ਢੰਗ ਦੇ ਨਾਲ ਇਹ ਗੱਲ ਆ ਰਹੀ ਹੈ ਕਿ ਇਹ ਜਿਹੜਾ ਸਭ ਤੋਂ ਵੱਡਾ ਗੁਨਾਹ ਹੈ ਕਿ ਜਦੋਂ ਜਥੇਦਾਰਾਂ ਨੂੰ ਬਕਾਇਦਾ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਨੇ ਆਪਣੀ ਕੋਠੀ ਤੇ ਸੱਦ ਕੇ ਉਹਨਾਂ ਤੋਂ ਫੈਸਲਾ ਕਰਾਇਆ, ਤਾਂ ਇਹ ਸਭ ਤੋਂ ਵੱਡਾ ਗੁਨਾਹ ਮੰਨਿਆ ਜਾਂਦਾ। ਹੁਣ ਬਾਕੀ ਦੇ ਮਾਮਲਿਆਂ 'ਚ ਜੋ ਕੁਝ pardeep kaler ਕਹਿ ਰਿਹਾ, ਹੁਣ ਉਸ ਨੂੰ ਜਿਹੜੀ ਹੈ ਬਕਾਇਦਾ ਸੁਖਬੀਰ ਬਾਦਲ ਹੋਣੀ ਕਹਿ ਰਹੇ ਕਿ ਇਹ ਇਹਨਾਂ ਨੇ ਆਪ ਸਾਰਾ ਕੁਝ ਕਰਾ ਰਿਹਾ, ਇਹਨਾਂ ਨੇ ਪਹਿਲਾਂ ਉਹਨੂੰ ਜ਼ਮਾਨਤ ਦਵਾਈ ਹੈ, ਫਿਰ ਹੁਣ ਉਹਦੇ ਤੋਂ ਇਸ ਤਰ੍ਹਾਂ ਦੇ ਬਿਆਨ ਦਵਾ ਰਿਹਾ, ਤੇ ਨਾਲ ਦੀ ਨਾਲ ਮੁੱਖ ਮੰਤਰੀ ਇਹ ਭਗਵੰਤ ਮਾਨ ਨੇ ਕਹਿ ਰਿਹਾ ਕਿ ਸਾਡੇ ਕੋਲ ਨਵੇਂ ਸਬੂਤ ਆ ਗਏ ਆ, ਤਾਂ ਅਸੀਂ ਜਿਹੜੀਆਂ ਬੇਅਦਬੀ ਦੇ ਮਾਮਲੇ ਹੈਗੇ ਆ ਉਹਨਾਂ ਤੇ ਨਵੇਂ ਖੁਲਾਸੇ ਛੇਤੀ ਕਰਾਂਗੇ ਤੇ ਦੋਸ਼ੀਆਂ ਨੂੰ ਬਖਸ਼ਾਂਗੇ ਨਹੀਂ।
ਨਹੀਂ
ਹੁਣ ਜੇ ਇੱਕ ਪਾਸੇ ਸਿੰਘ ਸਾਹਿਬਾਨ ਇਹ ਸਾਰੀ ਗੱਲ ਚੋਂ ਇਹਨਾਂ
ਨਹੀਂ ਇਹਨਾਂ ਜੰਡੂ ਸਾਹਿਬ, ਇੱਕ ਗੱਲ ਤਾਂ ਇਹ ਹੋ ਗਿਆ pardeep kaler ਦਾ, ਮੁੱਖ ਮੰਤਰੀ ਵਾਲਾ ਅਸੀਂ ਬਾਅਦ ਚ ਰੱਖਦੇ ਹਾਂ। ਉਹਦੇ ਨਾਲ ਜਿਹੜੇ ਉਸ ਸਮੇਂ ਐਸ ਐਸ ਪੀ ਹੁੰਦੇ ਸੀ, ਡੀ I ਜੀ ਸੀ, ਜਿਨ੍ਹਾਂ ਨੂੰ ਇੱਕ ਜਾਂਚ ਸੌਂਪੀ ਗਈ ਸੀ, ਰਣਬੀਰ ਖੱਟੜਾ, ਉਹਨਾਂ ਨੇ ਵੀ ਕੁਝ ਪਿਛਲੇ ਦਿਨਾਂ 'ਚ ਇਨਕਸ਼ਾਫ ਕੀਤੇ ਆ। ਉਹਨਾਂ ਨੇ ਵੀ ਕਿਹਾ ਵੀ ਇਹ ਕਿਉਂ ਹੋਇਆ, ਉਹਦੇ ਤਫਸੀਲ ਕੀਤੀ ਹੈ। ਤੇ ਉਹਨਾਂ ਦਾ ਸਾਰਾ ਜਿਹੜਾ ਕੰਮਕਾਜ ਸੀ, ਜਿਹੜੀ ਜਾਂਚ ਆ, ਉਹਦਾ ਘੇਰਾ ਜਿਹੜਾ ਜਿੰਨੇ ਕੁ ਉਹਨਾਂ ਨੇ ਬਿਆਨ ਲਏ, ਉਹਨਾਂ ਨੇ ਜਿਹੜਾ ਬਿੱਟੂ ਜਿਹਦਾ ਨਾਭਾ ਜੇਲ੍ਹ 'ਚ ਕਤਲ ਹੋਇਆ ਸੀਗਾ, ਉਸ ਤੋਂ ਇਲਾਵਾ ਜਿਹੜਾ ਮੁਕਤਸਰ ਦੇ ਵਿੱਚ ਕਤਲ ਹੋਇਆ ਸੀਗਾ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਫੀ ਕੁਝ ਕਿਹਾ ਹੈ। ਉਹਨਾਂ ਕਿਹਾ ਵੀ ਸਾਰਾ ਡੇਰਾ ਦਾ ਤੇ ਉਹਨੂੰ ਹਨੀਪ੍ਰੀਤ ਤੱਕ ਉਹ ਜਾਂਦੇ ਆ। ਉਹ ਜਿਹੜੇ ਉਹਨਾਂ ਨੇ ਤੱਥ ਪੇਸ਼ ਕੀਤੇ, ਉਹਨਾਂ ਬਾਰੇ ਕੀ ਹੋਏਗਾ?
ਉਹਨਾਂ ਬਾਰੇ ਦੇਖੋ ਜੰਮੂ ਜੀ, ਜੇ ਤਾਂ ਇਮਾਨਦਾਰੀ ਨਾਲ ਸਾਰਾ ਕੁਝ ਹੋਵੇ, ਉਹਦੇ 'ਚ ਕੋਈ ਰਾਜਨੀਤੀ ਨਾ ਹੋਵੇ, ਤਾਂ ਫੇਰ ਤਾਂ ਉਹ ਗੁਨਾਹ ਜਿਹੜੇ ਆ ਸਾਬਤ ਹੁੰਦੇ ਆ ਤੇ ਉਹਦੇ ਤੇ ਕੀ ਸਜ਼ਾ ਲੱਗਦੀ ਹੈ। ਦੋ ਤਰ੍ਹਾਂ ਦੀ ਹੈ ਜੰਮੂ ਜੀ ਗੱਲ ਜਿਹੜੀ ਹੈ।
ਹਾਂਜੀ
ਇੱਕ ਤਾਂ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਸਿੰਘ ਸਾਹਿਬਾਨ ਕੋਲੇ, ਇੱਕ ਤੁਸੀਂ ਗੱਲ ਕਰ ਰਹੇ ਹੋ ਰਖੜੇ ਉਹਨਾਂ ਦੀ, ਜਿਹੜਾ ਕੇਸ ਅਦਾਲਤ 'ਚ ਹੈ, ਜਿੱਥੇ ਪਹਿਲਾਂ ਵੀ ਉਹਨਾਂ ਦੀ ਰਿਪੋਰਟ ਜਿਹੜੀ ਲੱਗੀ ਹੈ।
ਹਾਂਜੀ ਬਿਲਕੁਲ।
ਸੋ ਇਸ ਕਰਕੇ ਦੋ ਮਾਮਲੇ ਹੈਗੇ ਆ। ਜੇ ਮੰਨ ਲਓ ਮੰਨ ਲਓ ਕਿ ਸਿੰਘ ਸਾਹਿਬਾਨ ਉਹਨਾਂ ਨੂੰ ਬਰੀ ਕਰ ਦਿੰਦੇ ਆ ਤੇ ਬਾਅਦ ਚ ਅਦਾਲਤ ਉਹਨਾਂ ਨੂੰ ਟੰਗ ਦਿੰਦੀ ਹੈ, ਤਾਂ ਫਿਰ ਸਿੰਘ ਸਾਹਿਬ ਦਾ ਵਕਾਰ ਕਿੱਥੇ ਸਟੈਂਡ ਕਰੇਗਾ?
ਕਿਉਂਕਿ ਸਿੰਘ ਸਾਹਿਬ ਦਾ ਵਕਾਰ ਤਾਂ ਉਸ ਸਮੇਂ ਵੀ ਦਾਅ ਤੇ ਲੱਗਾ ਸੀ ਜਦੋਂ ਇਹਨਾਂ ਨੇ ਡੇਰਾ ਸਿਰਸਾ ਨੂੰ ਮਾਫੀ ਦਿੱਤੀ ਸੀ, ਫਿਰ ਉਹ ਮਾਫੀ ਵਾਪਸ ਲੈਣੀ ਪਈ ਸੀ।
ਹਾਂ, ਤੇ ਫਿਰ ਜੇ ਜੇ ਤੁਸੀਂ ਇਹ ਗੱਲ ਮੰਨਦੇ ਆ ਤਾਂ ਫਿਰ ਤਾਂ ਸਿੰਘ ਸਾਹਿਬਾਨ ਹੁਣ ਜੋ ਫੈਸਲਾ ਸੁਣਾਉਣਗੇ, ਕੀ ਉਹ ਸਿੱਖ ਸਮਾਜ ਨੂੰ ਪ੍ਰਵਾਨ ਹੋਏਗਾ? ਇਸ ਕਰਕੇ ਇਹ ਜਿਹੜੀ ਸਾਰੀ ਸਥਿਤੀ ਹੈ ਜੰਮੂ ਜੀ, ਇਹ ਜਦੋਂ ਹੁਣ ਸਿੰਘ ਸਾਹਿਬਾਨ ਆਪਦਾ ਫੈਸਲਾ ਸੁਣਾਉਣਗੇ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸਿੰਘ ਸਾਹਿਬਾਨ ਨੇ ਜੋ ਕੁਛ ਗੁਨਾਹ ਉਦੋਂ ਹੋਏ, ਚਾਹੇ ਸ਼੍ਰੋਮਣੀ ਕਮੇਟੀ ਨੇ ਨੱਬੇ ਲੱਖ ਖਰਚਿਆ, ਚਾਹੇ ਜਿਹੜਾ parkash singh badal ਹੋਣਾ ਨੇ ਉਹਨਾਂ ਨੂੰ ਜਥੇਦਾਰਾਂ ਨੂੰ ਆਪਣੀ ਕੋਠੀ ਤੇ ਬੁਲਾ ਕੇ ਫੈਸਲਾ ਕੀਤਾ, ਚਾਹੇ ਜਿਹੜੀ ਹੈ akali dal ਨੇ ਉਦੋਂ ਜਿਹੜੇ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸੀ, parkash singh badal ਸੀ, ਇਹਨਾਂ ਨੇ ਐਫ ਆਈ ਆਰ ਜਿਹੜੀ ਹੋਈ ਸੀਗੀ ਉਸ ਰਾਮ ਰਹੀਮ ਦੇ ਖਿਲਾਫ, ਉਸ ਨੂੰ ਵਾਪਸ ਕੀਤਾ, ਜਦੋਂ ਕਿ ਪੁਲਿਸ ਨੇ ਉਹ ਕੇਸ ਅੱਗੇ ਸ਼ੁਰੂ ਕਰ ਦਿੱਤਾ ਸੀ, ਪ੍ਰੋਸੀਕਿਊਟ ਲਈ ਉਹ ਕੇਸ ਬਣਦਾ ਸੀ, ਉਹਨਾਂ ਨੇ ਉਹ ਕੇਸ ਵਾਪਸ ਲੈ ਲਿਆ।
ਹੂੰ
ਹੁਣ ਇਹ ਸਾਰਾ ਜਿਹੜਾ ਮਾਮਲਾ ਹੈ ਤੇ ਜੋ ਕੁਝ pardeep kaler ਕਹਿੰਦਾ ਕਿ ਜਿਸ ਢੰਗ ਨਾਲ ਇਹ ਮਿਲੇ ਹੈ, ਤੇ ਜਿਹੜੀ ਗੱਲ ਤੁਸੀਂ ਕਹੀ ਹੈ ਰਣਬੀਰ ਖੱਟੜਾ ਉਹਨਾਂ ਨੇ ਵੀ ਉਹੀ ਗੱਲ ਕਹੀ ਹੈ, ਗੱਲ ਤਾਂ ਫਿਰ ਇੱਕੋ ਹੀ ਹੈ ਨਾ, ਜੋ pardeep kaler ਕਹਿ ਰਿਹਾ ਤੇ ਜੋ ਰਣਬੀਰ ਸਿੰਘ ਰਖੜਾ ਕਹਿ ਰਿਹਾ।
ਹਾਂਜੀ
ਸੋ ਇਸ ਕਰਕੇ ਇਸ ਸਿਚੁਏਸ਼ਨ ਦੇ ਵਿੱਚ ਸਿੰਘ ਸਾਹਿਬਾਨ ਲਈ ਵੀ ਬੜੀ ਔਖੀ ਸਥਿਤੀ ਹੋਏਗੀ ਕਿ ਉਹ ਇਸ ਤੇ ਕੀ ਫੈਸਲਾ ਸੁਣਾਉਂਦੇ ਆ, ਕਿਉਂਕਿ ਇਸ ਫੈਸਲੇ ਦਾ ਅਸਰ ਕੱਲਾ ਇੱਥੇ ਨਹੀਂ ਜੰਮੂ ਜੀ, ਆਉਣ ਵਾਲੀਆਂ ਜਿਹੜੀਆਂ ਉਪ ਚੋਣਾਂ ਉਹਦੇ ਤੇ ਵੀ ਪੈਣਾ, ਨਗਰ ਨਿਗਮ ਚੋਣਾਂ ਤੇ ਪੈਣਾ, ਪੰਚਾਇਤ ਚੋਣਾਂ ਤੇ ਪੈਣਾ, ਤੇ ਫੇਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀਆਂ ਆਉਣ ਵਾਲੀਆਂ ਚੋਣਾਂ ਤੇ ਪੈਣਾ। ਹੁਣ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਾਂ ਸ਼੍ਰੋਮਣੀ ਕਮੇਟੀ ਦੇ ਲਈ ਵੋਟਾਂ ਬਣਾਉਣ ਦਾ ਮਾਮਲਾ ਹੈ, ਉਹਦੇ ਤੋਂ ਵੀ ਬੜਾ ਸਪਸ਼ਟ ਹੈ ਕਿ ਇਹਨਾਂ ਸੰਸਥਾਵਾਂ ਦਾ ਜਿਹੜਾ ਵਕਾਰ ਪਿਛਲੇ ਸਮੇਂ 'ਚ ਕਿੰਨਾ ਗਵਾਚਿਆ। ਜੇ ਪਿਛਲੀ ਵਾਰ ਦੋ ਹਜ਼ਾਰ ਗਿਆਰਾਂ 'ਚ ਜਦੋਂ ਚੋਣਾਂ ਹੋਈਆਂ ਸੀ ਤਾਂ ਹੁਣ ਜਿੰਨੀਆਂ ਵੋਟਾਂ ਬਣੀਆਂ, ਜਿਹੜੀ ਲੇਟੈਸਟ ਫਿਗਰ ਆਈ ਹੈ ਉਹ ਸਤਾਈ ਲੱਖ ਦੀ ਆਈ ਹੈ।
ਹਾਂਜੀ
ਚਾਰ ਜਾਂ ਪੰਜ ਵਾਰ ਇਹਨਾਂ ਨੂੰ ਤਰੀਕ ਵਧਾਉਣੀ ਪਈ, ਹੁਣ ਫਿਰ ਸਤੰਬਰ ਕੀਤੀ ਹੈ, ਪਰ ਉੱਥੋਂ ਤੱਕ ਟਾਰਗੇਟ ਪਹੁੰਚੂਗਾ ਕਿ ਨਹੀਂ ਪਹੁੰਚੂਗਾ, ਕਿਉਂਕਿ ਉਹਦੇ ਨਾਲੋਂ ਅੱਧੀਆਂ ਵੋਟਾਂ ਵੀ ਨਹੀਂ ਬਣੀਆਂ ਜਿਹੜੀਆਂ ਪਿਛਲੀ ਵਾਰ ਦੋ ਹਜ਼ਾਰ ਗਿਆਰਾਂ ਸੀ। ਉਹਦੇ ਤੋਂ ਇਹ ਲੱਗਦਾ ਤਾਂ ਹੈ ਨਾ ਕਿਤੇ ਨਾ ਕਿਤੇ ਸਿੱਖ ਸਮਾਜ ਦੇ ਆਪਣੇ ਅੰਦਰ ਵੀ ਇਹਨਾਂ ਸੰਸਥਾਵਾਂ ਦਾ ਵਕਾਰ ਘਟਿਆ ਤੇ ਲੋਕਾਂ ਦਾ ਭਰੋਸਾ ਇਹਨਾਂ ਤੋਂ ਘਟਿਆ ਹੈਗਾ। ਇਸੇ ਕਰਕੇ ਜਿਹੜੀਆਂ ਵੋਟਾਂ ਬਣਾਉਣ ਦਾ ਅਮਲ ਹੈ ਉਹ ਵੀ ਬਾਰ-ਬਾਰ ਉਹਨਾਂ ਨੂੰ ਯਤਨ ਕਰਕੇ ਬਣਾਉਣ ਦਾ ਕੀਤਾ ਤਾਂ ਜਾ ਰਿਹਾ, ਪਰ ਬਣ ਨਹੀਂ ਰਹੀਆਂ ਜਾਂ ਸਿੱਖ ਭਾਈਚਾਰਾ ਬਣਾ ਨਹੀਂ ਰਿਹਾ। ਸੋ ਇਸ ਕਰਕੇ ਇਹ ਸਾਰੀ ਗੱਲ ਇਸ ਤੇ ਨਿਰਭਰ ਕਰੇਗੀ ਜਦੋਂ ਉਹਨਾਂ ਦਾ ਫੈਸਲਾ ਸਾਹਮਣੇ ਆਏਗਾ ਕਿ ਆਇਆ ਉਹ ਫੈਸਲਾ ਜਦੋਂ ਦੇਣਗੇ, ਉਹ ਜੋ ਕੁਛ ਤੱਥ ਜੋ ਤੁਸੀਂ ਰਣਬੀਰ ਸਿੰਘ ਰਖੜਾ ਹੋਣਾ ਦੀ ਗੱਲ ਕੀਤੀ ਹੈ, ਜੋ ਕੁਛ ਜਿਹੜਾ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੇ ਉੱਥੇ ਕਿਹਾ ਹੈਗਾ, ਉਸ ਨੂੰ ਕਿੰਨਾ ਕੁ ਤੱਥਾਂ ਦੇ ਆਧਾਰ ਤੇ ਜੇ ਫੈਸਲਾ ਆਉਂਦਾ ਤਾਂ ਫਿਰ ਕਿਸੇ ਵੀ ਤਰ੍ਹਾਂ ਉੱਥੋਂ ਵੀ ਜਿਹੜੀ ਹੈ ਮਾਫੀ ਨਹੀਂ ਮਿਲਦੀ ਲੱਗਦੀ। ਫਿਰ ਜੇ ਇਹੀ ਮਾਫੀ ਹੈ ਕਿ ਲੈ ਵੀ ਉੱਥੇ ਤੁਸੀਂ ਜੁੱਤੇ ਝਾੜ ਦਿਓ, ਜਪਜੀ ਸਾਹਿਬ ਦਾ ਪਾਠ ਕਰ ਦਿਓ ਜਾਂ ਕੋਈ ਹੋਰ ਸੇਵਾ ਕਰ ਦਿਓ, ਇਹ ਤਾਂ ਸੇਵਾ ਹੈ, ਇਹਦੇ ਤੇ ਕੋਈ ਸਜ਼ਾ ਨਹੀਂ ਹੈ।
ਤੇ ਤੁਹਾਨੂੰ ਲੱਗਦਾ ਵੀ ਸੁਧਾਰ ਲਹਿਰ ਵਾਲਿਆਂ ਕੋਲ ਜਿਹੜਾ ਅਕਾਲੀ ਦਲ ਵੱਖਰਾ ਬਣ ਬਣ ਗਿਆ ਪ੍ਰੈਜ਼ੀਡੀਅਮ ਜਿਹਨਾਂ, ਉਹਨਾਂ ਕੋਲ ਕੋਈ ਪ੍ਰੋਗਰਾਮ ਹੈ ਕੋਈ ਠੋਸ ਪੰਜਾਬ ਲਈ?
ਪ੍ਰੋਗਰਾਮ ਤਾਂ ਇਹਨਾਂ ਕੋਲ ਵੀ ਕੋਈ ਨਹੀਂ। shiromani akali dal ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਕੋਲ ਕਿਹੜਾ ਪ੍ਰੋਗਰਾਮ ਹੈ ਜੰਮੂ ਜੀ?
ਪਰ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ, ਇਹਨਾਂ ਮੈਨੀਫੈਸਟੋ ਤਾਂ ਅੱਛਾ ਖਾਸਾ ਬਣਾਇਆ ਸੀ।
ਉਹ ਮੈਨੀਫੈਸਟੋ ਤਾਂ ਤੁਸੀਂ ਦੇਖਿਆ ਹੁੰਦਾ ਕਿਤੇ ਛਪਿਆ ਕੋਈ ਕਿਤਾਬ 'ਚ ਕੋਈ ਛਪਾਈ 'ਚ ਦੇਖਿਆ ਉਹ?
ਦੇਖੋ, ਉਹ ਮੈਨੀਫੈਸਟੋ ਇੱਕ ਵਾਰੀ ਤਾਂ ਮੈਂ ਦੇਖਿਆ ਸੀ ਥੋੜਾ ਕਿਸੇ ਨੇ ਮੈਨੂੰ ਦਿਖਾਇਆ।
ਨਹੀਂ ਨਹੀਂ ਛਪਿਆ ਹੀ ਨਹੀਂ ਜੰਮੂ ਜੀ, ਉਹ ਛਪਿਆ ਹੀ ਨਹੀਂ ਹੈ।
ਨਹੀਂ, ਉਵੇਂ ਨਹੀਂ ਛਪਿਆ, ਮਤਲਬ ਵੀ ਆਹ ਇਹਦੇ ਪੁਆਇੰਟਸ ਹੈ, ਇਹ ਇਸ ਰੂਪ 'ਚ ਹੀ ਥੋੜਾ ਜਿਹਾ ਸੀਗਾ।
ਹਾਂ, ਉਹ ਤਾਂ ਜੰਮੂ ਜੀ ਉਹਨਾਂ ਕੋਲੇ ਉਹ ਤਾਂ ਸਾਰਾ ਕੁਝ ਜਿਹੜਾ ਅਕਾਲੀ ਦਲ ਦਾ ਪਹਿਲਾ ਪ੍ਰੋਗਰਾਮ ਸੀਗਾ ਉਹ ਉਹੀ ਹੈ ਜਿਸ ਨੂੰ ਇਹਨਾਂ ਨੇ ਜਿੰਨੀ ਦੇਰ ਸੱਤਾ 'ਚ ਰਹੇ ਉਹਨੂੰ ਭੁਲਾਈ ਰੱਖਿਆ। ਉਹਦੇ 'ਚ ਚੰਡੀਗੜ੍ਹ ਦਾ ਮਾਮਲਾ, ਉਹਦੇ 'ਚ ਇਲਾਕਿਆਂ ਦਾ ਮਾਮਲਾ, ਉਹਦੇ 'ਚ ਪਾਣੀਆਂ ਦਾ ਮਾਮਲਾ, ਉਹਦੇ ਤੇ ਤਾਂ ਕਦੀ ਗੱਲ ਹੀ ਨਹੀਂ ਕੀਤੀ ਅਕਾਲੀ ਦਲ ਨੇ ਪਾਣੀਆਂ ਦੇ ਮਾਮਲੇ ਤੇ। ਹੁਣ ਐਸ ਵਾਈ ਐਲ ਇਹਨਾਂ ਨੇ ਪਹਿਲਾਂ ਹੀ ਉਹਨਾਂ ਦੀ ਜ਼ਮੀਨਾਂ ਵਾਪਸ ਕਰਤੀਆਂ। ਜਿੱਥੋਂ ਤੱਕ ਗੱਲ ਹੈਗੀ ਹੈ ਫੈਡਰਲਿਜ਼ਮ ਦੀ, ਉਹਦੇ ਤੇ ਇਹ ਹੁਣ ਇੰਨਾ ਕੁਝ ਫੈਡਰਲਿਜ਼ਮ ਤੇ ਅਟੈਕ ਹੋਏ। ਬੀਜੇਪੀ ਇਹਨਾਂ ਜਦੋਂ ਆਪ ਸਰਕਾਰ ਸੀ ਉਦੋਂ ਸੈਂਟਰਲਾਈਜੇਸ਼ਨ ਹੋਈ, ਧਾਰਾ ਤਿੰਨ ਸੌ ਸੱਤਰ ਖਤਮ ਹੋਈ, ਇਹਨਾਂ ਨੇ ਕਿਤੇ ਵੀ ਹਾ ਦਾ ਨਾਅਰਾ ਨਹੀਂ ਮਾਰਿਆ। ਘੱਟ ਗਿਣਤੀਆਂ ਤੇ ਹਮਲੇ ਹੋਏ, ਉੱਥੇ ਕਿਤੇ ਨਹੀਂ ਬੋਲੇ। ਤਾਂ ਪ੍ਰੋਗਰਾਮ ਜਿਹੜਾ ਇਹਨਾਂ ਨੇ ਉਹਦੇ 'ਚ ਪੇਸ਼ ਕੀਤਾ, ਉਹਦੇ 'ਚ ਪਹਿਲਾਂ ਇਹਨਾਂ ਕਿਤੇ ਅਮਲ ਨਹੀਂ ਕੀਤਾ, ਕਿਉਂਕਿ ਨਾਲੇ ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਜਿਹੜਾ ਸਾਡਾ ਨਵੰਬਰ 'ਚ ਇਜਲਾਸ ਹੋਏਗਾ, ਅਸੀਂ ਉਹਦੇ ਵਿੱਚ ਆਪਣਾ ਨਵਾਂ ਪ੍ਰੋਗਰਾਮ, ਨਵੀਂ ਰੂਪਰੇਖਾ ਤਿਆਰ ਕਰਾਂਗੇ। ਉਹਦੇ ਵਿੱਚ ਉਹਨੂੰ ਫੈਡਰਲਿਜ਼ਮ ਦੀ ਵੀ ਗੱਲ ਕਰਦੇ ਆ। ਇਹ ਤਾਂ ਹੁਣ ਦੇਖਣ ਵਾਲੀ ਗੱਲ ਆ ਨਾ, ਜੇ ਦੂਜੀ ਦੂਜਾ ਧੜਾ ਜੇ ਮੰਨ ਲਓ ਉਹਨਾਂ ਨੂੰ ਵੱਖਰੀ ਪਾਰਟੀ ਬਣਾਉਣੀ ਪੈਂਦੀ ਹੈ ਜਾਂ ਇਸ ਤਰ੍ਹਾਂ ਹੀ ਤੁਰਨਾ ਪੈਂਦਾ, ਤਾਂ ਉਹ ਵੀ ਪ੍ਰੋਗਰਾਮ ਤਾਂ ਆਪਣਾ ਬਣਾਉਣਗੇ ਹੀ ਨਾ ਫਿਰ।
ਤੇ ਫੈਡਰਲਿਜ਼ਮ ਦਾ ਜਿੱਥੋਂ ਤੱਕ ਤਾਲੁਕ ਆ, ਉਹ ਤਾਂ ਅਨੰਦਪੁਰ ਸਾਹਿਬ ਦੇ ਮਤੇ ਨੂੰ ਹੀ ਮੰਨਿਆ ਜਾਂਦਾ ਵੀ ਉਹ ਫੈਡਰਲਿਜ਼ਮ ਲਈ।
ਅਨੰਦਪੁਰ ਸਾਹਿਬ ਦੇ ਮਤੇ ਦੀ ਤਾਂ ਅਕਾਲੀ ਦਲ ਨੇ ਗੱਲ ਹੀ ਨਹੀਂ ਕੀਤੀ ਕਦੇ। ਤੁਸੀਂ ਸੁਣਿਆ ਕਦੇ? ਤੁਸੀਂ ਤਾਂ ਕਵਰ ਕਰਦੇ ਰਹੇ ਹੋ, ਕਦੀ ਆਇਆ ਹੀ ਨਹੀਂ ਉਹਦੀ ਗੱਲ।
ਹਾਂ ਹਾਂ ਨਹੀਂ, ਉਹ ਤਾਂ ਬਹੁਤ ਬਸ ਉਹ ਤਾਂ ਅਠੱਤਰ ਉਨਾਸੀ ਉਦੋਂ ਦੇ।
ਉੱਨੀ ਸੌ ਛਿਆਨਵੇਂ ਤੋਂ ਬਾਅਦ ਤੁਸੀਂ ਦੱਸੋ ਜੇ ਕਿਤੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆਈ ਹੈ। ਉੱਨੀ ਸੌ ਛਿਆਨਵੇਂ ਤੋਂ ਬਾਅਦ ਲਗਾਤਾਰ ਜਿਹੜਾ ਹੈ ਸੈਂਟਰਲਾਈਜੇਸ਼ਨ ਵੱਲ ਸਰਕਾਰ ਵਧੀ ਹੈਗੀ ਹੈ ਔਰ ਹੁਣ ਵੀ ਵਧ ਰਹੀ ਹੈ ਲਗਾਤਾਰ, ਪਰ ਉਹਦੇ 'ਚ ਕਿਤੇ ਤੁਹਾਨੂੰ ਨਜ਼ਰ ਨਹੀਂ ਆਉਂਦਾ ਕਿ ਵੀ ਅਕਾਲੀ ਦਲ ਨੇ ਇੱਕ ਵਾਰ ਵੀ ਕਿਹਾ ਹੋਵੇ। ਹੁਣ ਉਹਨਾਂ ਨੂੰ ਜ਼ਰੂਰ ਇਹ ਲੱਗਦਾ ਕਿ ਖੇਤਰੀ ਪਾਰਟੀਆਂ ਨਾਲ ਅਸੀਂ ਗੱਲਬਾਤ ਕਰਾਂਗੇ, ਖੇਤਰੀ ਪਾਰਟੀਆਂ ਨੂੰ ਸੱਦਾਂਗੇ। ਜਦੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੋਈ ਸੀ ਤਾਂ ਉਦੋਂ ਤੁਹਾਨੂੰ ਯਾਦ ਹੋਏਗਾ ਕਿ ਬਕਾਇਦਾ ਉਹ ਦੂਸਰੀਆਂ ਖੇਤਰੀ ਪਾਰਟੀਆਂ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਸੀ ਕਿ ਇਕੱਠਾ ਅਸੀਂ ਜੁਆਇੰਟ ਫਰੰਟ ਬਣਾਈਏ।
ਹਾਂਜੀ
ਤਾਂ ਹੁਣ ਵੀ ਜਦੋਂ ਚੋਣਾਂ ਹਾਰੇ ਹੈ, ਉਸ ਤੋਂ ਬਾਅਦ ਇਹਨਾਂ prem singh chandumajra ਹੋਣੀ ਤੇ ਇੱਕ ਦੋ ਹੋਰ ਸਾਥੀ ਜਿਨ੍ਹਾਂ ਦੇ ਇਹਨਾਂ ਦੇ ਆਗੂ ਸੀਗੇ, ਉਹਨਾਂ ਦੀ ਕਮੇਟੀ ਬਣੀ ਸੀ, ਜਿਹੜੇ ਮਮਤਾ ਬੈਨਰਜੀ ਨੂੰ ਵੀ ਮਿਲ ਕੇ ਆਏ, ਜਿਹੜੇ ਉੱਥੇ ਆਪਣੇ ਮਹਾਰਾਸ਼ਟਰ 'ਚ ਹੀ ਗਏ ਉੱਥੇ ਵੀ ਮਿਲ ਕੇ ਆਏ, ਪਰ ਉਹ ਗੱਲ ਉੱਥੇ ਹੀ ਛੱਡਤੀ। ਉਸ ਤੋਂ ਬਾਅਦ ਕੋਈ ਗੱਲ ਅੱਗੇ ਤੁਰੀ ਨਹੀਂ, ਕਿਉਂਕਿ ਆਪ ਇਹ ਲਗਾਤਾਰ ਜੇ ਕਿਸਾਨ ਅੰਦੋਲਨ ਦੇ ਦਬਾਅ ਕਰਕੇ ਉਸ ਗੱਠਜੋੜ ਨੂੰ ਤੋੜਿਆ ਇਹਨਾਂ ਨੇ। ਪਹਿਲਾਂ ਤਾਂ ਉਸ ਗੱਠਜੋੜ 'ਚ ਹੀ ਰਹੇ, ਤੇ ਉਹ ਗੱਠਜੋੜ ਜਿਹੜਾ ਸੀਗਾ ਜਿਸ ਪਾਰਟੀ ਦੀ ਅਗਵਾਈ 'ਚ ਸਰਕਾਰ ਸੀ, ਉਹ ਲਗਾਤਾਰ ਜਿਹੜੀ ਹੈ ਫੈਡਰਲਿਜ਼ਮ ਤੇ ਹਮਲੇ ਕਰ ਰਹੀ ਸੀ, ਤਾਂ ਉਦੋਂ ਅਕਾਲੀ ਦਲ ਤਾਂ ਬੋਲਿਆ ਨਹੀਂ ਕਿਤੇ।
ਹਾਂਜੀ। ਤੋ ਮੇਰਾ ਖਿਆਲ ਕੁੱਲ ਮਿਲਾ ਕੇ ਅਕਾਲੀ ਦਲ ਦੀ ਜਿਹੜੀ ਏਕਤਾ ਮੈਂ ਉਹ ਤਾਂ ਨੇੜੇ ਤੇੜੇ ਜਾਪਦੀ ਨਹੀਂ, ਕੋਈ ਇਹੋ ਜਿਹਾ ਕੋਈ ਲੱਗਦਾ ਨਹੀਂਗਾ। ਤੇ ਸਿੰਘ ਸਾਹਿਬਾਨ ਦੀ ਸਾਰੀ।
ਦੇਖੋ ਉਹ ਤਾਂ ਜੰਮੂ ਜੀ ਹੁਣ ਸਿੰਘ ਸਾਹਿਬਾਨ ਦਾ ਜਿਹੜਾ ਫੈਸਲਾ ਉਹ ਕੀ ਆਉਂਦਾ, ਉਹ ਫਿਰ ਕਿੰਨਾ ਕੁ ਮੰਨਦੇ ਆ, ਕਿਹੜੀ ਧਿਰ ਮੰਨਦੀ ਕਿਹੜੀ ਨਹੀਂ ਮੰਨਦੀ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ ਜਥੇਦਾਰ ਸੀਗੇ ਤਾਂ ਉਹਨਾਂ ਨੇ ਉਦੋਂ ਯਤਨ ਕੀਤਾ ਸੀ ਏਕਤਾ ਦਾ, ਤਾਂ ਉਹਦੇ ਵਿੱਚ parkash singh badal ਹੋਣੀ ਹੀ ਉਸ ਏਕਤਾ ਤੋਂ ਦੂਰ ਹੋ ਗਏ ਸੀ, ਉਹਨਾਂ ਹੀ ਇਨਕਾਰ ਕਰਦਾ ਸੀ ਉਸ ਏਕਤਾ ਵਿੱਚ ਆਉਣ ਦਾ।
ਹਾਂਜੀ ਜਦ ਹਾਂ, ਉਸ ਸਮੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਸੀ, ਪਰ ਉਹ ਮਾਮਲਾ ਕਿਸੇ ਕਿਨਾਰੇ ਨਹੀਂ ਸੀ ਲੱਗਾ, ਵਿੱਚ ਵਿਚਾਲੇ ਰੁਲ ਗਿਆ ਸੀ ਤੇ ਬਹੁਤ ਵੱਡਾ ਇਕੱਠ ਜਿਹੜਾ ਉੱਥੇ ਦਰਬਾਰ ਸਾਹਿਬ ਕੀਤਾ ਗਿਆ ਸੀਗਾ।
ਜੀ
ਤੋ ਇਹ ਮਾਮਲਾ ਤਾਂ ਲੱਗਦਾ ਕਿ ਤੀਹ ਨੂੰ ਵੀ ਹੱਲ ਨਹੀਂ ਹੁੰਦਾ ਲੱਗਦਾ, ਤੇ ਅੱਗੇ ਲਟਕਦਾ ਲਟਕਣ ਦੇ ਜ਼ਿਆਦਾ ਇਹਦੇ ਸੰਭਾਵਨਾ ਹੈਗੀ ਹੈ। ਇਸ ਤੋਂ
ਦੇਖੋ ਗੱਲ ਪਤਾ ਕੀ ਜੰਮੂ, ਗੱਲ ਕੱਲਾ ਹੁਣ ਦੋ ਦੋ ਗੱਲਾਂ ਨੇ ਨਾ ਜਿਹੜੀਆਂ ਮੈਂ ਪਹਿਲਾਂ ਵੀ ਕਹੀਆਂ। ਇੱਕ ਤਾਂ ਇਹ ਹੈ ਕਿ ਜਿਹੜੇ ਸਿੰਘ ਸਾਹਿਬਾਨ ਕੋਲ ਮਾਮਲਾ ਹੈ, ਉਹਨਾਂ ਨੇ ਫੈਸਲਾ ਜਿਹੜਾ ਕਰਨਾ ਹੈ, ਜਿਹੜਾ ਬੇਅਦਬੀ ਦੇ ਮਾਮਲੇ ਤੇ ਕਰਨਾ ਜਾਂ ਜਿਹੜਾ ਰਾਮ ਰਹੀਮ ਨੂੰ ਮਾਫੀਨਾਮਾ ਦੇਣ ਤੇ ਗੱਲ ਕਰਨੀ ਹੈ, ਜਾਂ ਮਾਫੀਨਾਮਾ ਖਤਮ ਕਰਨ ਤੇ ਫੈਸਲਾ ਸੁਣਾਉਣਾ, ਜਾਂ ਉਹਨਾਂ ਨੇ ਜਿਹੜਾ ਨੱਬੇ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਨੇ ਖਰਚਿਆ ਉਹਦੇ ਤੇ ਫੈਸਲਾ ਸੁਣਾਉਣਾ, ਕਿ ਜਾਂ ਉਹਨਾਂ ਸਮੁੱਚੇ ਸਾਰੇ ਦੇ ਉੱਪਰ ਫੈਸਲਾ ਸੁਣਾਉਣਾ। ਇਹ ਹੁਣ ਇਸ ਗੱਲ ਤੇ, ਕਿਉਂਕਿ ਜਿਹੜੀ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਇਹ ਆਪਣੇ ਬਾਗੀ ਧੜੇ ਨੇ, ਜਾਂ ਜਿਹਨੂੰ ਅਕਾਲੀ ਸੁਧਾਰ ਲਹਿਰ ਦੀ ਗੱਲ ਕਰਦੇ ਆ।
ਹਾਂ, ਉਹ ਚਾਰ ਚਾਰ ਮੁੱਦੇ ਲਏ ਉਹਨਾਂ ਦਾ,
ਹਾਂ ਹਾਂਜੀ,
ਚਾਰ ਮੁੱਦੇ ਲਏ ਮੁੱਖ ਤੌਰ ਤੇ ਉਹਨਾਂ ਦਾ।
ਹਾਂ ਹਾਂ, ਤਾਂ ਉਹ ਫੈਸਲਾ ਤਾਂ ਫਿਰ ਉਹਨਾਂ ਤੇ ਹੀ ਹੋਣਾ ਨਾ, ਤੇ ਉਹਨਾਂ ਤੋਂ ਅੱਗੇ ਗੱਲ ਕਿੱਥੇ ਕੁ ਤੱਕ ਜਾਂਦੀ ਹੈ ਫਿਰ ਉਹ ਦੇਖਣ ਵਾਲੀ ਗੱਲ ਹੈ।
ਹਾਂਜੀ ਹਾਂਜੀ
ਕਿ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਦੀ ਇਹ ਗੱਲ ਕਰਦੇ ਹੈਗੇ ਆ, ਸੁਖਬੀਰ ਬਾਦਲ ਦੇ ਬਾਰੇ ਗੱਲ ਕਰਦੇ ਆ, ਕਿ ਸੁਖਬੀਰ ਬਾਦਲ ਜੇ ਅਕਾਲ ਤਖਤ ਨਾਲ ਕਹੂਗਾ ਛੱਡ ਦੇਣਗੇ ਉੱਥੋਂ ਤੇ ਉਹ ਇਹਨਾਂ ਨੂੰ ਆਪਣੇ ਨਾਲ ਲਾ ਲੈਣਗੇ, ਇਹ ਵੀ ਸਵਾਲ ਹੈ।
ਹਾਂਜੀ।
ਫਿਰ ਇਹ ਵੀ ਸਵਾਲ ਹੈ ਕਿ ਜੇ ਉਹ ਆਪਣਾ ਵੱਖਰਾ ਢਾਂਚਾ ਲਗਾਤਾਰ ਬਣਾ ਰਹੇ ਹੁਣ ਤਾਂ ਉਹਨਾਂ ਨੇ ਪਾਰਲੀਮਾਨੀ ਬੋਰਡ ਵੀ ਬਣਾਤਾ, ਤੇ ਇਸ ਕਰਕੇ ਜਿਹੜੀਆਂ ਜਿਹੜੀਆਂ ਸੰਸਥਾਵਾਂ ਪਹਿਲਾਂ ਅਕਾਲੀ ਦਲ ਦੇ ਕਿਸੇ ਟਾਈਮ ਜਦੋਂ ਅਕਾਲੀ ਦਲ ਡੈਮੋਕ੍ਰੈਟਿਕਲੀ ਕੰਮ ਕਰਦਾ ਸੀਗਾ ਉਸ ਸਮੇਂ ਬਣੀਆਂ ਸੀ, ਉਹ ਸਾਰੀਆਂ ਸੰਸਥਾਵਾਂ ਤਾਂ ਬਣ ਗਈਆਂ। ਕਿ ਉਹ ਸੰਸਥਾਵਾਂ ਅੱਗੇ ਉਸ ਢੰਗ ਨਾਲ ਚੱਲਣਗੀਆਂ ਜਾਂ ਫਿਰ ਉਹ ਸੰਸਥਾਵਾਂ ਫਿਰ ਪ੍ਰਧਾਨ ਦੇ ਉੱਤੇ ਨਿਰਭਰ ਕਰਨਗੀਆਂ ਕਿ ਸਾਰੇ ਅਧਿਕਾਰ ਪ੍ਰਧਾਨ ਦੇ ਦਿੱਤੇ ਗਏ?
ਤੇ ਇੱਕ ਛੋਟਾ ਜਿਹਾ ਸਵਾਲ ਇਹਦੇ ਚ ਵੀ, ਕੀ ਤੁਹਾਨੂੰ ਲੱਗਦਾ ਵੀ ਸੁਖਬੀਰ ਬਾਦਲ ਅਹੁਦੇ ਤੋਂ ਪਿੱਛੇ ਹਟਣਗੇ?
ਨਹੀਂ, ਇਹ ਤਾਂ ਲੱਗਦਾ ਨਹੀਂ ਜੀ, ਕਿਉਂਕਿ ਜੇ ਉਹਨਾਂ ਹਟਣਾ ਹੁੰਦਾ ਤੇ ਫਿਰ ਜੇ ਦੇਖੋ ਜੇ ਹਟਣਾ ਹੀ ਹੁੰਦਾ ਜੰਮੂ ਜੀ ਤੇ ਫਿਰ ਲੜਾਈ ਇੱਥੋਂ ਤੱਕ ਪਹੁੰਚਦੀ ਕਿਉਂ?
ਚਲੋ ਹੁਣ ਹਾਂਜੀ। ਹੂੰ।